ਇੱਕ ਨੌਜਵਾਨ ਜਿਹੜਾ ਇੱਕ ਚੋਟੀ ਦਾ ਖਿਡਾਰੀ ਸੀ, ਚੰਗਾ ਪੜ੍ਹਾਕੂ ਸੀ ਔਰ ਸਟੂਡੈਂਟ ਪੋਲਿਟਿਕਸ ਦੇ ਵਿੱਚ ਐਕਟਿਵ ਸੀ, ਜਿਸ ਨੂੰ ਅਸੀਂ ਉਸ ਵਕਤ ਦਾ ਸਟੂਡੈਂਟ ਨੇਤਾ ਵੀ ਕਹਿ ਸਕਦੇ ਹਾਂ। ਪਰ ਇਹ ਸਾਰੇ ਜਿਹੜੇ ਵਿਸ਼ੇਸ਼ਣ ਹਟਾ ਕੇ ਜਦੋਂ ਉਸ ਦੇ ਨਾਮ ਦੇ ਮੂਹਰੇ ਗੈਂਗਸਟਰ ਸ਼ਬਦ ਲੱਗਦਾ ਹੈ, ਤਾਂ ਫਿਰ ਸਵਾਲ ਖੜੇ ਹੁੰਦੇ ਨੇ ਕਿ ਉਸ ਦੀ ਐਂਟਰੀ ਕ੍ਰਾਈਮ ਦੀ ਦੁਨੀਆ 'ਚ ਕਿਵੇਂ ਹੋ ਗਈ। ਗੱਲ ਕਰ ਰਹੇ ਹਾਂ ਸੰਪਤ ਨਹਿਰਾ ਦੀ, ਜਿਹੜਾ ਕਿ Lawrence ਬਿਸ਼ਨੋਈ ਦਾ ਖਾਸਮ ਖਾਸ ਸਾਥੀ ਦੱਸਿਆ ਜਾਂਦਾ ਹੈ। ਦਰਅਸਲ ਚੰਡੀਗੜ੍ਹ ਦੇ ਵਿੱਚ ਡੀਏਵੀ ਕਾਲਜ ਦੇ ਵਿੱਚ ਉਸਨੇ ਪੜ੍ਹਾਈ ਕੀਤੀ ਔਰ ਚੰਡੀਗੜ੍ਹ ਦੇ ਹੀ ਇੱਕ ਸੇਵਾ ਮੁਕਤ ਅਸਿਸਟੈਂਟ ਸਬ ਇੰਸਪੈਕਟਰ ਦਾ ਪੁੱਤਰ ਹੈ। ਇੱਕ ASI ਦਾ ਪੁੱਤਰ ਹੋਣ ਦੇ ਨਾਤੇ ਉਸ ਦੇ ਜਿਹੜੇ ਫਰਜ਼ ਸੀ ਉਹ ਇਹ ਬਣਦੇ ਸੀ ਕਿ ਇੱਕ ਖਿਡਾਰੀ ਹੋਣ ਤੋਂ ਬਾਅਦ ਉਹ ਪੁਲਿਸ ਦੇ ਵਿੱਚ ਭਰਤੀ ਹੋਵੇ, ਤੇ ਉਸ ਦੇ ਬਾਪ ਦਾ ਵੀ ਇਹੀ ਸੁਪਨਾ ਸੀ ਕਿ ਉਹ ਚੰਗਾ ਖਿਡਾਰੀ ਤਾਂ ਹੈ ਹੀ ਤੇ ਉਹ ਵੀ ਉਸ ਨੂੰ ਪੁਲਿਸ ਦੇ ਵਿੱਚ ਭਰਤੀ ਕਰਵਾਏਗਾ। ਪਰ ਅੱਗੇ ਜਿਵੇਂ ਜਿਵੇਂ ਸਟੂਡੈਂਟ ਪੋਲਿਟਿਕਸ ਦੇ ਵਿੱਚ ਐਕਟਿਵ ਹੋਇਆ ਤੇ Lawrence ਦੇ ਟੱਚ ਦੇ ਵਿੱਚ ਆਉਂਦਾ ਤਾਂ ਫਿਰ ਕਿਵੇਂ ਛੋਟੇ-ਮੋਟੇ ਲੜਾਈ ਝਗੜਿਆਂ ਤੋਂ ਵੱਡੇ ਕ੍ਰਾਈਮ ਕਰਨੇ ਸ਼ੁਰੂ ਕਰ ਦਿੰਦਾ ਹੈ। ਔਰ ਬਠਿੰਡਾ ਦੀ ਹਾਈ ਸਿਕਿਉਰਿਟੀ ਜਿਹੜੀ ਜੇਲ੍ਹ ਹੈ, ਉਸ ਦੇ ਵਿੱਚੋਂ ਹੁਣ ਉਸ ਨੂੰ ਹਾਂਸੀ ਲਿਜਾਇਆ ਜਾ ਚੁੱਕਾ ਇੱਕ ਪ੍ਰੋਡਕਸ਼ਨ ਵਾਰੰਟ ਦੇ ਉੱਤੇ, ਕਿਉਂਕਿ ਉਸਨੇ 2023 ਦੇ ਵਿੱਚ ਅੱਧੀ ਰਾਤ ਨੂੰ ਫਰੌਤੀ ਦੀ ਕਾਲ ਕੀਤੀ ਸੀ ਔਰ ਜਿਸ ਸ਼ਖਸ ਤੋਂ ਦੱਸਿਆ ਜਾਂਦਾ ਕਿ ਫਰੌਤੀ ਮੰਗੀ ਗਈ ਸੀ, ਪਹਿਲਾਂ ਉਸਨੇ ਯਕੀਨ ਨਹੀਂ ਕੀਤਾ ਕਿ ਵਾਕਈ ਇਹ ਕੋਈ ਫੇਕ ਕਾਲ ਤਾਂ ਨਹੀਂ, ਕਿ ਇਹ ਗੈਂਗਸਟਰ ਦੀ ਕਾਲ ਹੀ ਹੈ। ਤਾਂ ਫਿਰ ਸੰਪਤ ਨਹਿਰਾ ਨੇ ਉਸ ਨੂੰ ਯਕੀਨ ਦਿਵਾਉਣ ਵਾਸਤੇ ਕਿ ਉਹ ਵਾਕਈ ਇੱਕ ਕ੍ਰਾਈਮ ਦੀ ਦੁਨੀਆ ਦੇ ਵਿੱਚ ਵੜ ਚੁੱਕਾ, ਗੈਂਗਸਟਰ ਬਣ ਚੁੱਕਾ ਹੀ ਫਰੌਤੀ ਮੰਗ ਰਿਹਾ, ਤਾਂ ਫਿਰ ਉਸਨੇ ਵੀਡੀਓ ਕਾਲ ਕੀਤੀ, ਜਿਸ ਦਾ ਸਕਰੀਨਸ਼ਾਟ ਪੁਲਿਸ ਦੇ ਕੋਲ ਵੀ ਪਹੁੰਚ ਚੁੱਕਾ ਸੀ। ਤਾਂ ਉਸੇ ਕੇਸ ਦੇ ਵਿੱਚ ਉਸ ਨੂੰ ਜਿਹੜਾ ਕੀ ਹੈ ਹਿਸਾਰ ਦੇ ਹਾਂਸੀ ਦੇ ਵਿੱਚ ਲਿਜਾਂਦਾ ਗਿਆ। ਬਠਿੰਡਾ ਦੇ ਵਿੱਚ ਉਹ ਬੰਦ ਸੀ। ਉਸ ਦਾ ਚੁਰੂ ਜ਼ਿਲ੍ਹਾ ਜਿਹੜਾ ਰਾਜਸਥਾਨ ਦੇ ਵਿੱਚ ਪੈਂਦਾ ਹੈ, ਪਿਛੋਕੜ ਉਸ ਦੇ ਨਾਲ ਹੈ, ਪਰ ਉਸ ਦਾ ਪਿਤਾ ਚੰਡੀਗੜ੍ਹ ਪੁਲਿਸ ਦੇ ਵਿੱਚ ਅਸਿਸਟੈਂਟ ਸਬ ਇੰਸਪੈਕਟਰ ਸੀ। ਤਾਂ ਹੁਣ ਸੰਪਤ ਨਹਿਰਾ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ, ਕਿਹੜੀ ਸਟੂਡੈਂਟ ਆਰਗੇਨਾਈਜੇਸ਼ਨ ਨਾਲ ਜੁੜਿਆ ਸੀ ਤੇ ਹੁਣ ਉਸ ਦੇ ਖਿਲਾਫ ਕਿਹੜੇ-ਕਿਹੜੇ ਕੇਸ ਚੱਲਦੇ ਨੇ। ਹਾਲਾਂਕਿ Lawrence ਦੇ ਕਹਿਣ ਦੇ ਉੱਤੇ ਦੱਸਿਆ ਜਾਂਦਾ ਹੈ ਕਿ ਉਸਨੇ ਸਲਮਾਨ ਖਾਨ ਨੂੰ ਵੀ ਦੋ ਵਾਰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਇਹ ਸਾਰੇ ਅਜਿਹੇ ਕੇਸ ਨੇ ਜਿਹੜੇ ਸੰਪਤ ਨਹਿਰਾ ਦੇ ਨਾਲ ਜਾਂ Lawrence ਬਿਸ਼ਨੋਈ ਦੇ ਗੈਂਗ ਦੇ ਨਾਲ ਜੁੜੇ ਹੋਏ ਨੇ। ਤੇ ਸੰਪਤ ਨਹਿਰਾ ਜਿਹੜਾ ਰਾਜਸਥਾਨ ਦੇ ਚੁਰੂ ਜ਼ਿਲ੍ਹੇ ਦੇ ਸਾਦੁਲਪੁਰ ਪਿੰਡ ਦੇ ਵਿੱਚ ਦਾ ਜਿਹੜਾ ਕਾਲਰੀ ਹੈ, ਉੱਥੋਂ ਦਾ ਰਹਿਣ ਵਾਲਾ ਸੀ ਤੇ ਸੰਪਤ ਦੇ ਪਿਤਾ ਚੰਡੀਗੜ੍ਹ ਪੁਲਿਸ ਦੇ ਵਿੱਚ ਅਸਿਸਟੈਂਟ ਸਬ ਇੰਸਪੈਕਟਰ ਸੀ ਔਰ ਚੰਡੀਗੜ੍ਹ ਦੀ ਡੀਏਵੀ ਕਾਲਜ ਦੇ ਵਿੱਚ ਉਹ ਪੜ੍ਹਦਾ ਹੁੰਦਾ ਸੀ। ਸੰਪਤ ਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਹਰਡਲ ਰੇਸ ਦੇ ਵਿੱਚ ਸਿਲਵਰ ਮੈਡਲਿਸਟ ਵੀ ਰਹਿ ਚੁੱਕਾ, ਜਿਸ ਤੋਂ ਬਾਅਦ ਉਸ ਨੂੰ ਕਈ ਅਵਾਰਡ ਵੀ ਮਿਲੇ। ਉਸੇ ਸਦਕਾ ਪੜ੍ਹਾਈ ਦੇ ਵਿੱਚ ਵੀ ਮੰਨਿਆ ਜਾਂਦਾ ਕਿ ਉਸ ਵੇਲੇ ਠੀਕ ਸੀ ਔਰ ਕੱਦ ਕਾਠ ਚੰਗਾ ਹੋਣ ਦੇ ਕਰਕੇ ਚੰਗਾ ਖਿਡਾਰੀ ਬਣ ਚੁੱਕਾ ਸੀ। ਔਰ ਉਸ ਦੇ ਪਿਤਾ ਦੀ ਵੀ ਇੱਛਾ ਸੀ ਕਿ ਗ੍ਰੈਜੂਏਸ਼ਨ ਪੂਰੀ ਹੁੰਦਿਆਂ ਹੀ ਉਹ ਉਸ ਨੂੰ ਪੁਲਿਸ ਦੇ ਵਿੱਚ ਭਰਤੀ ਕਰਵਾਉਣ ਦੀ ਕੋਸ਼ਿਸ਼ ਕਰੇਗਾ। ਕਾਲਜ ਦੇ ਵਿੱਚ Lawrence ਬਿਸ਼ਨੋਈ ਦਾ ਜੂਨੀਅਰ ਸੀ। ਡੀਏਵੀ ਕਾਲਜ ਦੇ ਵਿੱਚ ਪੜ੍ਹਦਿਆਂ Student Organisation of Punjab University ਯਾਨੀ ਕਿ ਸੋਪੂ ਦਾ ਵਿੱਚ ਵੀ ਉਹ ਇੱਕ ਵਿਦਿਆਰਥੀ ਨੇਤਾ ਬਣ ਗਿਆ। ਉਸਨੇ ਸਟੂਡੈਂਟ ਪੋਲਿਟਿਕਸ ਦੇ ਵਿੱਚ ਵੀ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ, ਪਰ Lawrence ਦੇ ਸੰਪਰਕ ਦੇ ਵਿੱਚ ਆਉਂਦੇ ਹੀ ਉਸ ਤੋਂ ਬਾਅਦ ਨਿੱਕੇ ਮੋਟੇ ਜਿਹੜੇ ਵਿਦਿਆਰਥੀਆਂ ਨੇਤਾ ਦੇ ਝਗੜੇ ਨੇ, ਉਸ ਤੋਂ ਹੁੰਦਾ ਹੁੰਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਕਿਵੇਂ ਐਂਟਰ ਕਰ ਜਾਂਦਾ ਇਸ ਦੇ ਬਾਰੇ ਸ਼ਾਇਦ ਉਹ ਵੀ ਜਾਣੂ ਨਹੀਂ ਸੀ, ਪਰ ਉਹ ਕਾਫੀ ਅੱਗੇ ਤੱਕ ਲੰਘ ਚੁੱਕਾ ਤੇ ਹੁਣ ਬਹੁਤ ਸਾਰੇ ਕੇਸ ਉਸ ਦੇ ਖਿਲਾਫ ਦਰਜ ਨੇ ਔਰ ਕਾਰ ਲੁੱਟਣ ਦਾ ਕੇਸ ਦੇ ਵਿੱਚ ਵੀ ਉਸ ਦੀ ਗ੍ਰਿਫਤਾਰੀ ਹੋਈ ਸੀ ਤੇ ਉਦੋਂ ਕਸਟਡੀ ਦੇ ਵਿੱਚੋਂ ਵੀ ਭੱਜ ਜਾਂਦਾ ਹੈ। ਸੰਪਤ ਨਹਿਰਾ ਦਾ ਸਟੂਡੈਂਟ ਤੋਂ ਗੈਂਗਸਟਰ ਬਣਨ ਦੀ ਜਿਹੜੀ ਸ਼ੁਰੂਆਤ ਹੋਈ ਸੀ, ਉਹ ਜਨਵਰੀ 2016 ਦੇ ਵਿੱਚ ਦੱਸੀ ਜਾਂਦੀ ਹੈ, ਜਦੋਂ ਇੱਕ ਬੰਦੂਕ ਦੀ ਨੋਕ ਦੇ ਉੱਤੇ ਉਸਨੇ ਕਾਰ ਲੁੱਟੀ। ਉਸ ਕੇਸ ਦੇ ਵਿੱਚ ਉਹ ਗ੍ਰਿਫਤਾਰ ਹੁੰਦਾ ਹੈ। ਇਸ ਤੋਂ ਬਾਅਦ ਜੂਨ 2017 ਦੇ ਵਿੱਚ ਉਸ ਦਾ ਇੱਕ ਸਾਥੀ ਕੈਦੀ ਦੇ ਨਾਲ ਪੁਲਿਸ ਕਰਮੀ ਦੀਆਂ ਜਿਹੜੀਆਂ ਅੱਖਾਂ ਦੇ ਵਿੱਚ ਮਿਰਚਾਂ ਦਾ ਪਾਊਡਰ ਪਾ ਕੇ ਫਰਾਰ ਹੋਣ ਦੇ ਵਿੱਚ ਵੀ ਕਾਮਯਾਬ ਹੋ ਜਾਂਦਾ ਹੈ। ਇਸ ਤੋਂ ਬਾਅਦ ਉਹ ਲਾਰੈਂਸ ਦੇ ਭਰੋਸੇਮੰਦ ਬਣ ਜਾਂਦਾ ਹੈ, ਲਾਰੈਂਸ ਗੈਂਗ ਦੇ ਨਾਲ ਜੁੜ ਜਾਂਦਾ ਤੇ ਸੰਪਤ ਨੂੰ ਜਿਹੜਾ ਆ ਗੈਂਗਵਾਰ ਦੇ ਵਿੱਚ ਹਥਿਆਰਾਂ ਦੀ ਸਪਲਾਈ ਕਰਨ ਤੇ ਹੋਰ ਹਵਾਲਾ ਮਣੀ ਦੇ ਮਾਮਲੇ ਦੇ ਵਿੱਚ ਐਕਸਪਰਟ ਮੰਨਿਆ ਜਾਂਦਾ ਹੈ। ਹੌਲੀ ਹੌਲੀ ਉਹ ਕ੍ਰਾਈਮ ਦੀ ਦੁਨੀਆ ਦੇ ਵਿੱਚ ਲਾਰੈਂਸ ਬਿਸ਼ਨੋਈ ਦਾ ਖਾਸਮ ਖਾਸ ਵੀ ਬਣ ਜਾਂਦਾ ਹੈ। ਇਸ ਤੋਂ ਇਲਾਵਾ ਉਹ ਸਟੀਕ ਨਿਸ਼ਾਨੇ ਵਾਲਾ ਹੋਣ ਕਰਕੇ ਸ਼ਾਰਪ ਸ਼ੂਟਰ ਵੀ ਮੰਨਿਆ ਜਾਂਦਾ ਹੈ ਤੇ ਇਸੇ ਕਰਕੇ ਕਈ ਕੇਸਾਂ ਦੇ ਵਿੱਚ ਉਸ ਨੂੰ ਭੇਜਿਆ ਗਿਆ, ਜਿਵੇਂ ਕਿ Salman Khan high profile case ਹੈ, ਜੋ ਕਿ ਲਾਰੈਂਸ ਬਿਸ਼ਨੋਈ ਆਪਣੇ ਕਈ ਇੰਟਰਵਿਊਆਂ ਦੇ ਵਿੱਚ ਵੀ ਕਹਿ ਚੁੱਕਾ ਕਿ ਸਲਮਾਨ ਖਾਨ ਵੀ ਉਹਨਾਂ ਦਾ ਨਿਸ਼ਾਨਾ ਹੈ। ਇਸੇ ਕਰਕੇ ਪਹਿਲੀ ਵਾਰ ਪਿਸਤੌਲ ਹੋਣ ਦੀ ਵਜ੍ਹਾ ਦੇ ਕਰਕੇ ਉਹ ਨਹੀਂ ਮਾਰ ਸਕਿਆ ਸੀ ਔਰ ਪੁਲਿਸ ਸੂਤਰਾਂ ਦੀ ਮੰਨੀਏ ਤਾਂ 2021 ਦੇ ਵਿੱਚ ਲਾਰੈਂਸ ਨੇ ਕਾਲੇ ਹਿਰਨ ਦਾ ਸ਼ਿਕਾਰ ਦਾ ਬਦਲਾ ਲੈਣ ਦੇ ਲਈ ਸਲਮਾਨ ਖਾਨ ਨੂੰ ਮਾਰਨ ਦੇ ਲਈ ਸੰਪਤ ਨਹਿਰਾ ਨੂੰ ਹੀ ਸੁਪਾਰੀ ਦਿੱਤੀ ਸੀ ਸਭ ਤੋਂ ਪਹਿਲਾਂ, ਔਰ ਪਲਾਨ ਦੇ ਮੁਤਾਬਕ ਮੁੰਬਈ ਦੇ ਵਿੱਚ ਉਹ ਪਹੁੰਚ ਵੀ ਗਿਆ ਸੀ, ਪਰ ਮੁੰਬਈ ਦੇ ਜਿਹੜਾ ਇਲਾਕੇ ਦੇ ਵਿੱਚ ਉੱਥੇ ਇੱਕ ਰਹਿਣਾ ਉਸਨੇ ਸ਼ੁਰੂ ਕੀਤਾ ਤੇ ਜਿਸ ਤੋਂ ਬਾਅਦ ਸਲਮਾਨ ਦੇ ਘਰ ਯਾਨੀ ਕਿ ਗੈਲੈਕਸੀ ਅਪਾਰਟਮੈਂਟ ਦੇ ਵਿੱਚ ਉਸਨੇ ਰੇਕੀ ਵੀ ਕਾਫੀ ਸਮਾਂ ਕੀਤੀ। ਸੰਪਤ ਨੇ ਮੌਕਾ ਦੇਖ ਕੇ ਸਲਮਾਨ ਖਾਨ ਦੇ ਉੱਤੇ ਗੋਲੀ ਚਲਾਉਣ ਦਾ ਵੀ ਪਲਾਨ ਬਣਾਇਆ ਸੀ। ਹਾਲਾਂਕਿ ਉਸ ਦੇ ਕੋਲ ਪਿਸਤੌਲ ਨਹੀਂ ਸੀ, ਜਿਸ ਕਰਕੇ ਉਹ ਦੂਰ ਤੱਕ ਦਾ ਨਿਸ਼ਾਨਾ ਨਹੀਂ ਸੀ ਸਾਧ ਸਕਦਾ। ਸਲਮਾਨ ਨੇ ਹਮੇਸ਼ਾ ਜਿਹੜੇ ਬਾਡੀਗਾਰਡ ਜਾਂ VIP ਹੋਣ ਦੇ ਕਰਕੇ, ਸਿਕਿਉਰਿਟੀ ਦੇ ਵਿੱਚ ਘਿਰੇ ਹੋਣ ਕਰਕੇ ਉਸ ਦੀ ਜਿਹੜੀ ਕੋਸ਼ਿਸ਼ ਆ ਕਾਮਯਾਬ ਨਹੀਂ ਸੀ ਹੋ ਸਕੀ। ਫਿਰ ਇਸ ਤੋਂ ਬਾਅਦ ਦੂਜੀ ਵਾਰੀ ਉਸਨੇ ਕੋਸ਼ਿਸ਼ ਕੀਤੀ ਕਿ ਕਿਉਂ ਨਾ ਸਪਰਿੰਗ ਰਾਈਫਲ ਮੰਗਵਾਈ ਜਾਵੇ ਔਰ ਉਸ ਦੇ ਨਾਲ ਹੀ ਉਹ ਗ੍ਰਿਫਤਾਰ ਹੋ ਗਿਆ ਸੀ। ਪਹਿਲੀ ਵਾਰੀ ਨਾ ਕਾਮਯਾਬ ਹੋਣ ਤੋਂ ਬਾਅਦ ਸੰਪਤ ਨੇ ਦੂਸਰੀ ਵਾਰ ਵੀ ਸਲਮਾਨ ਖਾਨ ਦੇ ਉੱਤੇ ਹਮਲਾ ਕਰਨ ਦਾ ਪਲਾਨ ਬਣਾਇਆ, ਪਰ ਇਸ ਵਾਰ ਉਸਨੇ ਆਪਣੇ ਪਿੰਡ ਦੇ ਦਿਨੇਸ਼ ਫੌਜੀ ਦੇ ਜ਼ਰੀਏ ਇੱਕ RK spring rifle ਵੀ ਮੰਗਵਾਈ। ਇਹ ਰਾਈਫਲ ਲਾਰੈਂਸ ਨੇ ਆਪਣੇ ਜਾਣਕਾਰ ਅਨਿਲ ਪਾਂਡਿਆ ਤੋਂ 3 ਤੋਂ 4 ਲੱਖ ਰੁਪਏ ਦੇ ਵਿੱਚ ਖਰੀਦੀ ਸੀ। ਇਹ ਰਿਕਾਰਡ ਦੇ ਵਿੱਚ ਬੋਲਦੀਆਂ ਨੇ ਗੱਲਾਂ, ਪਰ ਜਦੋਂ ਰਾਈਫਲ ਦਿਨੇਸ਼ ਦੇ ਕੋਲ ਪਹੁੰਚੀ ਸੀ ਉਦੋਂ ਹੀ ਪੁਲਿਸ ਦੇ ਹੱਥੇ ਉਹ ਚੜ੍ਹ ਗਿਆ, ਜਿਸ ਤੋਂ ਬਾਅਦ ਪੁੱਛਗਿੱਛ ਦੇ ਦੌਰਾਨ ਸੰਪਤ ਨਹਿਰਾ ਵੀ ਗ੍ਰਿਫਤਾਰ ਹੋ ਗਿਆ। ਇਸ ਤਰ੍ਹਾਂ ਉਸਨੇ ਜਿਹੜੀ ਹੈ ਗ੍ਰਿਫਤਾਰੀ ਦਿੱਤੀ ਸੀ। ਫਿਰ ਤਿੰਨ ਰਾਜਾਂ ਦੇ ਵਿੱਚ ਇਨਾਮੀ ਗੈਂਗਸਟਰ ਸੰਪਤ ਨਹਿਰਾ ਹੈ। sampat nehra haryana, ਪੰਜਾਬ ਤੇ ਰਾਜਸਥਾਨ ਦੇ ਨਾਲ ਨਾਲ ਦਿੱਲੀ ਦੇ ਵਿੱਚ ਵੀ ਐਕਟਿਵ ਰਿਹਾ। ਇਹਨਾਂ ਚਾਰ ਥਾਵਾਂ ਦੇ ਵਿੱਚ 65 ਤੋਂ ਵੱਧ ਮਾਮਲੇ ਹੁਣ ਤੱਕ ਉਸ ਦੇ ਉੱਤੇ ਦਰਜ ਨੇ। ਇਸ ਤੋਂ ਇਲਾਵਾ ਵੱਖ-ਵੱਖ ਧਾਰਾਵਾਂ ਦੇ ਤਹਿਤ ਉਸ ਦੇ ਉੱਤੇ ਜਿਹੜੇ ਪਰਚੇ ਦਰਜ ਨੇ, ਖਾਸ ਕਰਕੇ ਫਿਰੌਤੀ ਤੇ ਡਕੈਤੀ ਦੇ ਤੇ ਕਤਲ ਮਾਮਲਿਆਂ ਦੇ, ਕਤਲ ਕੋਸ਼ਿਸ਼ ਕਰਨ ਦੇ। ਸੰਪਤ ਦੇ ਉੱਤੇ ਹਰਿਆਣਾ ਪੁਲਿਸ ਨੇ 1 ਲੱਖ ਰੁਪਏ ਦਾ, ਰਾਜਸਥਾਨ ਤੇ ਪੰਜਾਬ ਪੁਲਿਸ ਨੇ 50-50 ਹਜ਼ਾਰ ਰੁਪਏ ਦਾ ਇਨਾਮ ਵੀ ਰੱਖਿਆ ਹੋਇਆ ਸੀ। ਬਠਿੰਡਾ ਜੇਲ੍ਹ ਤੋਂ ਨਿਕਲਦਿਆਂ ਹੀ ਉਸ ਵਕਤ 1.25 ਲੱਖ ਰੁਪਏ ਦੇ ਉਸਨੇ ਜਿਹੜੇ ਦੱਸਿਆ ਜਾਂਦਾ ਹੈ ਕਿ ਜੁੱਤੇ ਪਾਏ ਹੋਏ ਸੀ, 18,000 ਦੀ ਪੈਂਟ ਪਾਈ ਹੋਈ ਸੀ ਜੇਲ੍ਹ ਦੇ ਵਿੱਚ ਰਹਿੰਦੇ। ਪਰ ਕਰੀਬ 9 ਮਹੀਨੇ ਪਹਿਲਾਂ ਜਦੋਂ ਰਾਜਸਥਾਨ ਪੁਲਿਸ ਸੰਪਤ ਨਹਿਰਾ ਨੂੰ ਬਠਿੰਡਾ ਦੀ ਹਾਈ ਸਿਕਿਉਰਿਟੀ ਜੇਲ੍ਹ ਤੋਂ ਰਿਮਾਂਡ ਦੇ ਉੱਤੇ ਲੈ ਕੇ ਗਈ ਸੀ ਤੇ ਉਦੋਂ ਤਸਵੀਰਾਂ ਕਾਫੀ ਵਾਇਰਲ ਹੋਈਆਂ ਸੀ। ਇਸ ਦੌਰਾਨ ਸੰਪਤ ਦੇ ਵਾਲ ਵੀ ਕਾਫੀ ਲੰਮੇ ਸੀ, ਪਰ ਸੰਪਤ ਨੇ ਕਰੀਬ ਜਿਹੜੇ ਮਹਿੰਗੇ ਮਹਿੰਗੇ ਜੁੱਤੇ ਤੇ ਕੱਪੜੇ ਪਹਿਨੇ ਹੋਏ ਸਨ, ਪਰ ਰਾਜਸਥਾਨ ਪੁਲਿਸ ਨੇ ਉਸ ਵਕਤ ਉਸ ਦੇ ਵਾਲ ਵੀ ਕਟਵਾ ਦਿੱਤੇ ਔਰ ਉਸ ਨੂੰ ਇੱਕ ਫਟੀ ਹੋਈ ਟੀ-ਸ਼ਰਟ ਵੀ ਪਹਿਨਾਈ, ਜਿਸ ਤੋਂ ਬਾਅਦ ਉਸ ਨੂੰ ਰਿਮਾਂਡ ਤੋਂ ਉੱਥੋਂ ਲਿਜਾਂਦਾ ਗਿਆ ਔਰ ਮਹਿੰਗੇ ਜੁੱਤਿਆਂ ਦੀ ਥਾਂ ਦੇ ਉੱਤੇ ਉਸ ਨੂੰ ਚੱਪਲ ਪਹਿਨਾਈ ਗਈ। ਇਸ ਦੀ ਇੱਕ ਤਸਵੀਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੈ ਜਿਹੜੀ ਉਹ ਹੁੰਦੀ ਹੈ, ਜਦੋਂ ਇਸ ਤਰ੍ਹਾਂ 9 ਕੁ ਮਹੀਨੇ ਪਹਿਲਾਂ ਰਾਜਸਥਾਨ ਪੁਲਿਸ ਉਸ ਨੂੰ ਲੈ ਕੇ ਗਈ ਸੀ। ਔਰ ਪੰਜਾਬ ਪੁਲਿਸ ਨੇ ਇਹ ਵੀ ਦੱਸਿਆ ਕਿ ਜਿਹੜਾ ਗੋਗਾ ਮੇੜੀ ਕਤਲ ਦੀ ਜਿਹੜੀ ਸਾਜ਼ਿਸ਼ ਰਚੀ ਗਈ ਸੀ, ਕਰਨੀ ਸੈਨਾ ਦਾ ਪ੍ਰਧਾਨ ਸੀ ਸੁਖਦੇਵ ਗੋਗਾ ਮੇੜੀ, ਉਸ ਦੇ ਕਤਲ ਦੇ ਵਿੱਚ ਵੀ ਸੰਪਤ ਨਹਿਰਾ ਦਾ ਨਾਮ ਸਾਹਮਣੇ ਆਇਆ ਸੀ। ਦਰਅਸਲ ਕਤਲ ਤੋਂ ਪਹਿਲਾਂ ਪੰਜਾਬ ਦੀ ਬਠਿੰਡਾ ਪੁਲਿਸ ਨੇ ਹਥਿਆਰ ਤਸਕਰੀ ਦੇ ਕੇਸ ਵਿੱਚ ਸੰਪਤ ਨਹਿਰਾ ਨੂੰ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਲਿਆਂਦਾ ਹੋਇਆ ਸੀ। ਇਸੇ ਦੇ ਦੌਰਾਨ ਹੀ ਉਸਨੇ ਆਪਣਾ ਜਿਹੜਾ ਟਾਰਗੇਟ ਦੇ ਬਾਰੇ ਦੱਸਿਆ ਸੀ ਕਿ ਮੇਰੇ ਕਿਹੜੇ-ਕਿਹੜੇ ਟਾਰਗੇਟ ਨੇ। ਇਸ ਤੋਂ ਬਾਅਦ ਸੁਖਦੇਵ ਸਿੰਘ ਗੋਗਾਮੇੜੀ ਦਾ ਨਾਮ ਵੀ ਸ਼ਾਮਲ ਸੀ, ਜਿਸ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਕਿ ਉਸਨੇ ਗੋਗਾਮੇੜੀ ਦੇ ਕਤਲ ਦੇ ਲਈ AK-47 ਦਾ ਵੀ ਇੰਤਜ਼ਾਮ ਕਰ ਲਿਆ ਸੀ। ਇਸ ਤੋਂ ਬਾਅਦ ਪੰਜਾਬ ਪੁਲਿਸ ਨੇ ਰਾਜਸਥਾਨ ਪੁਲਿਸ ਨੂੰ ਅਲਰਟ ਵੀ ਭੇਜਿਆ ਸੀ। ਹਾਲਾਂਕਿ ਗੋਗਾਮੇੜੀ ਦੇ ਕਤਲ ਤੋਂ ਬਾਅਦ ਉਸ ਦੀ ਜ਼ਿੰਮੇਵਾਰੀ ਲਾਰੈਂਸ ਗੈਂਗ ਦੇ ਗੈਂਗਸਟਰ ਜਿਹੜਾ ਰੋਹਿਤ ਗੋਦਾਰਾ ਹੈ ਉਸਨੇ ਚੱਕੀ ਸੀ। ਸੋਸ਼ਲ ਮੀਡੀਆ ਦੇ ਉੱਤੇ ਆਮ ਤੌਰ ਦੇ ਉੱਤੇ ਦੇਖਿਆ ਜਾਂਦਾ ਹੈ ਕਿ ਜਿੰਨੇ ਵੀ ਕੇਸ ਹੁੰਦੇ ਨੇ ਗੈਂਗਸਟਰਾਂ ਦੇ ਵੱਲੋਂ, ਸੋਸ਼ਲ ਮੀਡੀਆ ਦੇ ਉੱਤੇ ਉਸ ਦੀ ਜ਼ਿੰਮੇਵਾਰੀ ਚੁੱਕ ਲਈ ਜਾਂਦੀ ਹੈ। ਤਾਂ ਚੰਡੀਗੜ੍ਹ ਪੁਲਿਸ ਦੇ ਇੱਕ ASI ਦਾ ਪੁੱਤਰ ਸੰਪਤ ਨਹਿਰਾ, ਜਿਹੜਾ ਕਿ ਚੰਡੀਗੜ੍ਹ ਦੇ DAV college ਵਿੱਚ ਪੜ੍ਹਦਾ ਪੜ੍ਹਦਾ ਕਿਵੇਂ ਕ੍ਰਾਈਮ ਦੇ ਵੱਲ ਵੱਧ ਜਾਂਦਾ ਹੈ, ਇਹ ਸਾਰੀਆਂ ਉਹਨਾਂ ਘਟਨਾਵਾਂ ਨੇ। ਤੇ ਹੁਣ ਤਾਜ਼ਾ ਸੰਪਤ ਨਹਿਰਾ ਨੂੰ ਜਿਹੜਾ ਹਰਿਆਣਾ ਪੁਲਿਸ ਹਿਸਾਰ ਦੇ ਹਾਂਸੀ ਦੇ ਵਿੱਚ ਇੱਕ ਧਮਕੀ ਦੇ ਕੇਸ ਦੇ ਵਿੱਚ ਬਠਿੰਡਾ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਗਈ ਹੈ। ਉਸਨੇ 31 ਜੁਲਾਈ 2023 ਨੂੰ ਅੱਧੀ ਰਾਤ ਨੂੰ ਇੱਕ ਵਿਅਕਤੀ ਨੂੰ ਫਿਰੌਤੀ ਦੇ ਲਈ ਧਮਕਾਇਆ ਸੀ, ਜਿਸ ਤੋਂ ਬਾਅਦ ਉਸ ਵਿਅਕਤੀ ਨੇ ਪਹਿਲਾਂ ਤਾਂ ਯਕੀਨ ਨਹੀਂ ਕੀਤਾ ਤੇ ਫਿਰ ਸੰਪਤ ਨਹਿਰਾ ਨੇ ਉਸ ਨੂੰ ਵੀਡੀਓ ਕਾਲ ਲਾ ਲਈ, ਜਿਸ ਦਾ ਸਕਰੀਨਸ਼ਾਟ ਫਿਰ ਉਸ ਸੰਬੰਧਿਤ ਵਿਅਕਤੀ ਨੇ ਤੋਂ ਜ਼ਰੀਏ ਪੁਲਿਸ ਤੱਕ ਪਹੁੰਚਦਾ ਹੈ। ਹਰਿਆਣਾ ਦੇ ਵਿੱਚ ਵੀ ਔਰ ਪੰਜਾਬ ਦੇ ਵਿੱਚ ਵੀ, ਇਸੇ ਤਰ੍ਹਾਂ ਦਿੱਲੀ, ਰਾਜਸਥਾਨ, ਇਹਨਾਂ ਤਿੰਨ ਚਾਰ ਥਾਵਾਂ ਦੇ ਉੱਤੇ ਤਕਰੀਬਨ ਦੱਸਿਆ ਜਾਂਦਾ ਕਿ 65 ਤੋਂ ਵੱਧ ਮਾਮਲੇ ਸੰਪਤ ਨਹਿਰਾ ਦੇ ਖਿਲਾਫ ਨੇ ਜਿਹੜੇ ਦਰਜ ਕੀਤੇ ਗਏ ਨੇ ਉਸ ਕੇਸ ਦੇ ਵਿੱਚ ਵੀ। ਔਰ ਜਿਹੜਾ ਗੋਗਾ ਮੇੜੀ ਦਾ ਕਤਲ ਹੋਇਆ ਸੀ ਉਸ ਵਕਤ ਵੀ ਕਾਫੀ ਜਿਹੜਾ ਨਾਮ ਹੈ ਚਰਚਾ ਦੇ ਵਿੱਚ ਆਇਆ ਸੀ ਸੰਪਤ ਨਹਿਰਾ ਦਾ। ਤੇ ਇਸ ਤਰ੍ਹਾਂ ਇੱਕ ਸਟੂਡੈਂਟ ਤੇ ਇੱਕ ਖਿਡਾਰੀ ਤੋਂ, ਇੱਕ ਵਿਦਿਆਰਥੀ ਰਾਜਨੇਤਾ ਤੋਂ ਗੈਂਗਸਟਰ ਕਿਵੇਂ ਬਣ ਗਿਆ ਸੰਪਤ ਨਹਿਰਾ, ਇਹ ਸਾਰੀਆਂ ਕਹਾਣੀਆਂ ਉਸ ਦੇ ਨਾਲ ਜੁੜੀਆਂ ਹੋਈਆਂ ਨੇ। ਤੇ ਹੁਣ ਤਾਜ਼ਾ ਇੱਕ ਮਾਮਲੇ ਦੇ ਵਿੱਚ ਉਸ ਨੂੰ ਬਠਿੰਡਾ ਹਾਈ ਸਿਕਿਉਰਿਟੀ ਜੇਲ੍ਹ ਤੋਂ ਹਿਸਾਰ ਦੇ ਹਾਂਸੀ ਲਿਆਂਦਾ ਗਿਆ, ਜਿੱਥੇ ਉਸ ਤੋਂ ਪੁੱਛਗਿੱਛ ਕੀਤੀ ਜਾਣੀ ਹੈ, ਕਿਉਂਕਿ 31 ਜੁਲਾਈ 2023 ਦੀ ਇੱਕ ਰਾਤ ਨੂੰ ਉਸਨੇ ਫਿਰੌਤੀ ਦੇ ਲਈ ਕਿਸੇ ਨੂੰ ਧਮਕਾਇਆ ਸੀ। ਉਸੇ ਕੇਸ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਉਸ ਨੂੰ ਹੁਣ ਪ੍ਰੋਡਕਸ਼ਨ ਵਾਰੰਟ ਤੇ ਹਰਿਆਣਾ ਲਿਆਂਦਾ ਗਿਆ।
ਤਾਂ sampat nehra ਤੇ ਇਸ ਤਰ੍ਹਾਂ ਦੇ ਹੋਰ ਜਿਹੜੇ Lawrence ਬਿਸ਼ਨੋਈ ਦੇ ਗੈਂਗ ਨਾਲ ਜੁੜੇ ਲੋਕ ਨੇ, ਜਿਨ੍ਹਾਂ ਦੇ ਕੇਸ ਕਿਸੇ ਨਾ ਕਿਸੇ ਵਜ੍ਹਾ ਦੇ ਕਰਕੇ ਚਰਚਾ ਦੇ ਵਿੱਚ ਰਹਿੰਦੇ ਨੇ। ਹਾਲਾਂਕਿ Lawrence ਬਿਸ਼ਨੋਈ ਦਾ ਜੇਲ੍ਹ ਦੇ ਵਿੱਚੋਂ ਜਾਂ ਹਿਰਾਸਤ ਦੇ ਵਿੱਚੋਂ ਹੋਇਆ, CIA Kharar ਦੇ ਵਿੱਚੋਂ ਹੋਇਆ ਇੰਟਰਵਿਊ ਵੀ ਕਾਫੀ ਸਵਾਲਾਂ ਦੇ ਘੇਰੇ ਵਿੱਚ ਖੜਾ ਕਰ ਗਿਆ ਸਰਕਾਰ ਨੂੰ, ਜਿਹੜਾ ਕਿ ਹਾਲੇ ਤੱਕ ਵੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੀ ਹੈ ਵਿਚਾਰ ਅਧੀਨ ਮਾਮਲਾ ਚੱਲ ਰਿਹਾ ਔਰ ਸਮੇਂ-ਸਮੇਂ ਤੇ ਸਰਕਾਰ ਨੂੰ ਤੇ ਪੁਲਿਸ ਨੂੰ ਝਾੜ ਝੰਮ ਵੀ ਕੀਤੀ ਗਈ ਹੈ ਔਰ ਹਦਾਇਤਾਂ ਵੀ ਸਖਤੀ ਨਾਲ ਦਿੱਤੀਆਂ ਗਈਆਂ ਨੇ ਕਿ ਜਿਹੜੇ ਸੰਬੰਧਿਤ ਵਿਅਕਤੀ ਸੀ, ਜ਼ਿੰਮੇਵਾਰ ਵਿਅਕਤੀ ਸੀ, ਉਹਨਾਂ ਦੇ ਖਿਲਾਫ ਜਿਹੜੇ ਅਫਸਰ ਸੀ ਉਹ ਕਾਰਵਾਈ ਕੀਤੀ ਜਾਵੇ। ਔਰ ਕਾਰਵਾਈ ਕਰਨ ਦਾ ਭਰੋਸਾ ਤਾਂ ਅਦਾਲਤ ਨੂੰ ਦਿੱਤਾ ਗਿਆ, ਪਰ ਹਾਲੇ ਤੱਕ ਠੋਸ ਰੂਪ ਦੇ ਵਿੱਚ ਕੋਈ ਵੀ ਕਾਰਵਾਈ ਸਾਹਮਣੇ ਨਹੀਂ ਆ ਸਕੀ। ਤਾਂ ਇਸ ਤਰ੍ਹਾਂ ਗੈਂਗਸਟਰਾਂ ਦੇ ਨਾਲ ਸੰਬੰਧਿਤ ਕੋਈ ਵੀ ਜਿਹੜੀ ਇਸ ਤਰ੍ਹਾਂ ਦੀ ਗਤੀਵਿਧੀ ਹੁੰਦੀ ਹੈ, ਧਿਆਨ ਆਪਣੇ ਵੱਲ ਖਿੱਚਦੀ ਹੈ। ਤੇ ਕਿਵੇਂ ਇਹ ਲੋਕ ਜਿਹੜੇ ਇੱਕ ਸਾਦੇ ਸਟੂਡੈਂਟ ਹੋਣ ਦੇ ਕਰਕੇ ਔਰ ਖਿਡਾਰੀ ਹੋਣ ਦੇ ਬਾਵਜੂਦ ਵੀ ਗੈਂਗਸਟਰ ਬਣ ਜਾਂਦੇ ਨੇ, ਤੇ ਇਹ ਕਹਾਣੀਆਂ ਉਹਨਾਂ ਵਿੱਚੋਂ ਇੱਕ ਨੇ। sampat nehra ਦੀ ਵੀ ਕਹਾਣੀ ਉਸੇ ਦੇ ਨਾਲ ਜੁੜੀ ਹੋਈ ਹੈ, ਜਿਸ ਦੇ ਖਿਲਾਫ ਅੱਜ ਤੱਕ 65 ਦੇ ਕਰੀਬ ਮਾਮਲੇ ਦੱਸੇ ਜਾਂਦੇ ਆ ਕਿ ਫਿਰੌਤੀ ਦੇ ਤੇ ਡਕੈਤੀਆਂ ਦੇ ਉਸ ਦੇ ਖਿਲਾਫ ਦਰਜ ਹੋ ਚੁੱਕੇ ਨੇ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਦਾ ਪਿਛੋਕੜ ਇੱਕ ਪੁਲਿਸ ਦੇ ASI ਦਾ ਪੁੱਤਰ ਹੋਵੇ, ਉਸ ਦਾ ਪੁਲਿਸ ਦੇ ਨਾਲ ਪਿਛੋਕੜ ਹੋਵੇ ਔਰ ਉਸ ਦਾ ਖੁਦ ਦਾ ਬਾਪ ਦਾ ਸੁਪਨਾ ਹੋਵੇ ਕਿ ਉਸ ਨੂੰ ਪੁਲਿਸ ਦੇ ਵਿੱਚ ਭਰਤੀ ਕਰਵਾਉਣਾ ਹੈ, ਇਸ ਦੇ ਬਾਵਜੂਦ ਉਹ ਗੈਂਗਸਟਰ ਬਣ ਜਾਵੇ, ਤੇ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀਆਂ ਗੱਲਾਂ ਨੇ, ਕਹਾਣੀਆਂ ਨੇ। ਇਹ ਸਾਰੇ ਵਰਤਾਰੇ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਕਿਵੇਂ ਸਟੂਡੈਂਟ ਤੇ ਖਿਡਾਰੀ ਗੈਂਗਸਟਰ ਵਾਲੇ ਜਾਂ ਕ੍ਰਾਈਮ ਦੀ ਦੁਨੀਆ ਵਾਲੇ ਪਾਸੇ ਵੱਧ ਜਾਂਦੇ ਨੇ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ? ਆਪਣੇ ਆਪਣੇ ਵਿਚਾਰ, ਆਪਣੇ ਆਪਣੇ ਸੁਝਾਅ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।